ਇਸ ਵੇਲੇ ਦੀ ਵੱਡੀ ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਜਿੱਥੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪੀ ਕੇ ਕਿੰਗਰਾ ਹੋਰਾ ਨੇ ਹੁਣੇ-ਹੁਣੇ ਵੱਡੀ ਭਵਿੱਖਬਾਣੀ ਕੀਤੀ ਹੈ ਉਹਨਾਂ ਨੇ ਕਿਹਾ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗਰਮੀ ਦੇ ਵਿੱਚ ਵਾਧਾ ਹੋ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ 3-4 ਦਿਨਾਂ ਤੱਕ ਪੱਛਮੀ ਚੱਕਰਵਾਤ ਦੇ ਚੱਲਦਿਆਂ ਮੌਸਮ ਦੇ ਵਿੱਚ ਕਾਫੀ ਤਬਦੀਲੀ ਦਿਖਣ ਨੂੰ ਮਿਲੇਗੀ ਜਿਸ ਦਾ ਮਾੜਾ ਅਸਰ ਲੋਕਾਂ ਦੀ ਸਿਹਤ ਉੱਤੇ ਵੀ ਪੈ ਸਕਦਾ ਹੈ ਇਸ ਤੋਂ ਇਲਾਵਾ ਅੱਗੇ ਜੋ ਕਿਹਾ ਉਹ ਵੀ ਸੁਣੋ ਜੀ ਜੇਸੀ ਜਿਹੜੀਆਂ ਪ੍ਰिवेਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ ਜਿਵੇਂ ਕੱਲ ਦਾ ਮੈਕਸਮਮ ਟੈਂਪਰੇਚਰ 28.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 27.6 ਡਿਗਰੀ ਸੈਂਟੀਗ੍ਰੇਡ ਸੀ ਸੋ ਲਗਭਗ 1.2 ਡਿਗਰੀ ਸੈਂਟੀਗ੍ਰੇਡ ਹੈ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਇਸੀ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 13.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜੀ ਔਰ ਅੱਜ ਦਾ ਜਿਹੜਾ ਲੁਧਿਆਣੇ ਦਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਜਿਹੜਾ 12.8 ਡਿਗਰੀ ਸੈਂਟੀਗ੍ਰੇਡ ਹੈ ਸੋ ਇਹ ਵੀ ਲਗਭਗ ਪੁਆਇੰਟ 8 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਔਰ ਜੇ ਅਸੀਂ ਕਲਾਊਡ ਪਿਕਚਰ ਦੇਖੀਏ ਤਾਂ ਉਹਦੇ ਤੋਂ ਪਤਾ ਚੱਲਦਾ ਕਿ ਥੋੜਾ ਜਿਹਾ ਡਬਲਯੂ ਡੀ ਸਿਸਟਮ ਦਾ ਇਫੈਕਟ ਬਣਿਆ ਹੋਇਆ ਸੋ ਉਹਦੇ ਕਰਕੇ ਜਿਹੜੇ ਆਉਣ ਵਾਲੇ 3-4 ਦਿਨ ਨੇ ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ ਜਾਂ ਬੱਦਲਵਾਈ ਹੋ ਸਕਦੀ ਹੈ ਬਟ ਉਹਦੇ ਤੋਂ ਬਾਅਦ ਜਿਹੜੀਆਂ ਵਾਦਰ ਕੰਡੀਸ਼ਨਸ ਹੋ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਲੁਧਿਆਣਾ ਵਿੱਚ ਜ਼ਿਆਦਾ ਚਾਂਸਸ ਨਹੀਂ ਹੈਗੇ ਜੀ ਜ਼ਿਆਦਾਤਰ ਪਠਾਨਕੋਟ ਹੁਸ਼ਿਆਰਪੁਰ ਸਾਈਡ ਤੇ ਔਰ ਕੁਝ ਵੈਸਟ ਮਾਲਵਾ ਰੀਜਨ ਦੇ ਵਿੱਚ ਫਿਰੋਜ਼ਪੁਰ ਔਰ ਫਰੀਦਕੋਟ ਸਾਈਡ ਤੇ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਐਪਲੀਕੇਸ਼ਨ ਕੇ ਲੀਏ ਅਪਡੇਟਸ ਆ ਗਏ ਕਿਉਂਕਿ ਆਮ ਤੌਰ ਤੇ ਕਿਸਾਨ ਔਰ ਖੇਤੀ ਕੀਤੇ ਨਾਲ ਆ ਗਾਮ ਤੱਕ ਜੁੜੇ ਰਹੇ ਨੇ ਅਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਕੋਈ ਜ਼ਿਆਦਾ ਜਿਹੜਾ ਸਿਗਨੀਫੀਕੈਂਟ ਜਿਹੜੀ ਬਾਰਿਸ਼ ਹੋਣ ਦੀ ਵੀ ਪ੍ਰੈਡਿਕਸ਼ਨ ਨਹੀਂ ਹੈ ਔਰ ਕਿਉਂਕਿ ਤਿੰਨ ਚਾਰ ਦਿਨ ਜਿਹੜੇ ਆਉਣ ਵਾਲੇ ਨੇ ਉਹਨਾਂ ਦੇ ਵਿੱਚ ਥੋੜਾ ਡਬਲਯੂ ਡੀ ਸਿਸਟਮ ਦਾ ਇਫੈਕਟ ਜ਼ਰੂਰ ਰਹਿ ਸਕਦਾ ਸੋ ਉਹਦੇ ਕਰਕੇ ਅਸੀਂ ਟੈਂਪਰੇਚਰ ਦੇ ਵਿੱਚ ਵੀ ਹਲੇ ਜ਼ਿਆਦਾ ਇਨਕਰੀਜ਼ ਨਹੀਂ ਐਕਸਪੈਕਟ ਕਰ ਰਹੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹਲੇ ਨੀਅਰ ਨਾਰਮਲ ਅਸੀਂ ਕਹਿ ਸਕਦੇ ਹਾਂ ਕਿ ਵੈਦਰ ਕੰਡੀਸ਼ਨਸ ਹੋ ਸਕਦੀਆਂ ਨੇ ਔਰ ਜਿਹੜੇ 3-4 ਦਿਨਾਂ ਦੇ ਵਿੱਚ ਜਦੋਂ ਸਿਸਟਮ ਪਾਸ ਕਰ ਗਿਆ ਉਹਦੇ ਤੋਂ ਬਾਅਦ ਜ਼ਰੂਰ ਟੈਂਪਰੇਚਰ ਦੇ ਵਿੱਚ ਥੋੜੀ ਅਸੀਂ ਰਾਈਜ਼ ਐਕਸਪੈਕਟ ਕਰ ਰਹੇ ਹਾਂ ਜਾਂ ਜੋ ਆਸਤ ਹੈ ਮੌਸਮ 'ਚ ਬਦਲਾਅ ਹੋ ਰਿਹਾ ਗਰਮੀ ਦੀ ਰੁੱਤ ਸ਼ੁਰੂ ਹੋ ਚੁੱਕੀ ਹੈ ਬਿਲਕੁਲ ਜੀ ਕਿਉਂਕਿ ਟੈਂਪਰੇਚਰ ਗ੍ਰੈਜੂਲੀ ਰਾਈਜ਼ ਕਰਨਾ ਤਾਂ ਸ਼ੁਰੂ ਹੋ ਹੀ ਚੁੱਕਿਆ ਹੈ ਕਿਉਂਕਿ ਹੁਣ ਵੀ ਜਿਹੜੇ 3-4 ਦਿਨ ਨੇ ਉਹਨਾਂ ਦੇ ਵਿੱਚ ਕਿਉਂਕਿ ਡਬਲਯੂ ਡੀ ਸਿਸਟਮ ਦਾ ਇਫੈਕਟ ਹੈ ਉਹਦੇ ਕਰਕੇ ਅਸੀਂ ਜ਼ਿਆਦਾ ਚੇਂਜ ਨਹੀਂ ਐਕਸਪੈਕਟ ਕਰ ਰਹੇ ਬਟ ਉਹਦੇ ਤੋਂ ਬਾਅਦ ਫਿਰ ਜਿਹੜਾ ਟੈਂਪਰੇਚਰ ਰਾਈਜ਼ ਹੋਣ ਦੀ ਪ੍ਰੈਡਿਕਸ਼ਨ ਲੋਕਾਂ ਇਸ ਤਰੀਕੇ ਦੇ ਨਾਲ ਅਪੀਲ ਕਰਦੇ ਆ ਜੀ ਕਿਉਂਕਿ ਆਮ ਤੌਰ ਤੇ ਜਿਹੜਾ ਮੌਸਮ ਬਦਲਦਾ ਤਾਂ ਕਿਤਨੇ ਕਿਤੇ ਬਿਮਾਰੀਆਂ ਦਾ ਲੋਕ ਸ਼ਿਕਾਰ ਹੁੰਦੇ ਆ। ਅ ਬਿਲਕੁਲ ਜੀ ਜੇ ਅਸੀਂ ਪਿਛਲੇ ਦਿਨਾਂ ਵਿੱਚ ਵੀ ਜਿਵੇਂ ਦੇਖਿਆ ਕਿ ਬੜੀਆਂ ਜਿਹੜੀਆਂ ਵੈਦਰ ਕੰਡੀਸ਼ਨਸ ਵੇਰੀਏਬਲ ਰਹਿ ਇਕ ਦੋ ਦਿਨ ਕਾਫੀ ਗਰਮੀ ਹੁੰਦੀ ਔਰ ਫਿਰ ਟੈਂਪਰੇਚਰ ਦੇ ਵਿੱਚ ਥੋੜੀ ਗ੍ਰੈਵਿਟ ਆ ਜਾਂਦੀ ਹੈ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਉਹਨਾਂ ਦਾ ਸਿਹਤ ਉੱਤੇ ਕਾਫੀ ਇਫੈਕਟ ਹੁੰਦਾ ਹੁਣ ਵੀ ਜਿਵੇਂ ਜਿਹੜੇ ਤਿੰਨ ਚਾਰ ਦਿਨ ਇਹਨਾਂ ਦੇ ਵਿੱਚ ਫਿਰ ਥੋੜਾ ਸਿਸਟਮ ਦਾ ਜਿਹੜਾ ਇਫੈਕਟ ਹੈ ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਹੜੀਆਂ ਵੇਰੀਏਬਲ ਕੰਡੀਸ਼ਨਸ ਨੇ ਉਹ ਹੈਲਥ ਨੂੰ ਕਈ ਵਾਰੀ ਕਾਫੀ ਪ੍ਰਭਾਵਿਤ ਕਰਦੀਆਂ ਨੇ ਸੋ ਸਾਰਿਆਂ ਨੂੰ ਇਹਦਾ ਕਾਫੀ ਧਿਆਨ ਰੱਖਣਾ ਚਾਹੀਦਾ ਜਦੋਂ ਮੌਸਮ ਦੇ ਵਿੱਚ ਤਬਦੀਲੀਆਂ ਆਉਂਦੀਆਂ ਹਨ ਤਾਂ ਇਸ ਦਾ ਮਾੜਾ ਅਸਰ ਸਿਹਤ ਉੱਤੇ ਵੀ ਪੈਂਦਾ ਹੈ ਹਾਲਕਿ ਉਹਨਾਂ ਨੇ ਕਿਹਾ ਕਿ ਫਿਲਹਾਲ ਜੋ ਟੈਂਪਰੇਚਰ ਚੱਲ ਰਿਹਾ ਉਹ ਆਮ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਹੋਰ ਇਜਾਫਾ ਹੋ ਸਕਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ